ਇੱਥੇ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਹੁਕਮਨਾਮਾ ਕੀ ਹੁੰਦਾ ਹੈ ਇਹ ਸਾਨੂੰ ਪਤਾ ਹੋਣਾ ਚਾਹੀਦਾ। ਹੁਕਮਨਾਮਾ ਇਹ ਦੋ ਸ਼ਬਦਾਂ ਦਾ ਸੁਮੇਲ ਹੈ। ਹੁਕਮ ਹੈ ਗੁਰੂ ਦਾ ਹੁਕਮ, ਨਾਮਾ ਮਤਲਬ ਸਾਡੇ ਨਾਮ। ਇਹ ਗੁਰੂ ਦਾ ਜਿਹੜਾ ਹੁਕਮ ਹੈ, ਉਪਦੇਸ਼ ਹੈ, ਇਹ ਸਾਡੇ ਨਾਮ ਕੀਤਾ ਜਾਂਦਾ ਕਿ ਭਾਈ ਜੋ ਗੁਰੂ ਸਾਹਿਬ ਦਾ ਹੁਕਮਨਾਮਾ ਲਿਆ ਜਾਂਦਾ ਹੈ, ਸਿੱਖਾਂ ਨੇ, ਸਤਿਗੁਰਾਂ ਨੂੰ ਮੰਨਣ ਵਾਲਿਆਂ ਨੇ ਇਸ ਹੁਕਮਨਾਮੇ ਦੀ ਇੰਨ ਬਿੰਨ ਪਾਲਣਾ ਕਰਨੀ ਹੈ। ਜੋ ਸਤਿਗੁਰ ਸੱਚੇ ਪਾਤਸ਼ਾਹ ਫਰਮਾ ਰਹੇ ਨੇ, ਇਸ ਨੂੰ ਆਪਣੇ ਜੀਵਨ ਦਾ ਗਹਿਣਾ ਬਣਾਉਣਾ ਹੈ, ਜੀਵਨ ਦੇ ਵਿੱਚ ਢਾਲਣਾ ਹੈ ਜੋ ਸਤਿਗੁਰ ਫਰਮਾ ਰਹੇ ਨੇ। ਇਹ ਹੁੰਦਾ ਹੁਕਮਨਾਮਾ ਸਾਹਿਬ ਦਾ ਮਤਲਬ। ਤੇ ਗੁਰੂ ਪਿਆਰਿਓ, ਕਈ ਵਾਰ ਅਸੀਂ ਸਾਰੀ ਬਾਣੀ ਸੁਣ ਲੈਂਦੇ ਹਾਂ, ਸੁਣਨੀ ਚਾਹੀਦੀ ਹੈ, ਤੇ ਜਦੋਂ ਅਖੀਰ ਤੇ ਅਰਦਾਸ ਬੇਨਤੀ ਹੁੰਦੀ ਹੈ, ਉਪਰੰਤ ਹੁਕਮਨਾਮਾ ਸਾਹਿਬ ਲਿਆ ਜਾਂਦਾ ਨਾ, ਅਸੀਂ ਕਈ ਵਾਰ ਉੱਠ ਕੇ ਤੁਰ ਪੈਂਦੇ ਹਾਂ। ਮੈਂ ਵੀ ਵਿੱਚ ਹੀ ਆਉਣਾ। ਤੇ ਜਦੋਂ ਅਸੀਂ ਹੁਕਮਨਾਮਾ ਸਾਹਿਬ ਛੱਡ ਕੇ ਤੁਰ ਪੈਂਦੇ ਹਾਂ ਨਾ, ਤਾਂ ਕਦੇ ਸੋਚ ਕੇ ਵੇਖਿਆ ਕਰੋ ਵੀ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਸੀ ਜੋ ਸੁਣਨਾ ਸੀ, ਜੋ ਜੀਵਨ ਦਾ ਇੱਕ ਗਹਿਣਾ ਬਣਾਉਣਾ ਸੀ, ਉਸ ਨੂੰ ਹੀ ਅਸੀਂ ਨਹੀਂ ਸੁਣਿਆ। ਕੋਈ ਰਾਜਾ ਹੋਵੇ, ਕੋਈ ਮਹਾਰਾਜਾ ਹੋਵੇ, ਕੋਈ ਮੰਤਰੀ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਅਸੀਂ ਕੰਮਕਾਰ ਕਰਦੇ ਹਾਂ, ਉਹ ਅਖੀਰ 'ਤੇ ਕਹਿ ਦੇਣ ਭਾਈ ਮਾਲਕ ਦਾ ਕੋਈ ਹੁਕਮ ਆਇਆ ਹੈ, ਸਾਰਿਆਂ ਨੇ ਸੁਣ ਕੇ ਜਾਣਾ। ਹੁਣ ਸਾਨੂੰ ਤਾਂ ਪਤਾ ਨਹੀਂ ਮਾਲਕ ਚੰਗਾ ਹੁਕਮ ਸੁਣਾਏਗਾ ਜਾਂ ਮਾੜਾ ਹੁਕਮ ਸੁਣਾਏਗਾ। ਕਿਤੇ ਵੀ ਅਸੀਂ ਕੰਮਕਾਰ ਕਰਦੇ ਹਾਂ ਤਾਂ ਸਾਡੀ ਉਹ ਮਜਬੂਰੀ ਬਣ ਜਾਏਗੀ ਕਿ ਅਸੀਂ ਸੁਣ ਕੇ ਹੀ ਜਾਣਾ ਹੈ। ਤੇ ਮਨ ਵਿੱਚ ਇਹ ਵੀ ਹੋਏਗਾ ਕਿ ਪਤਾ ਨਹੀਂ ਉਹ ਹੁਕਮ ਦੇ ਵਿੱਚ ਜੋ ਮਾਲਕ ਨੇ ਕਰਨਾ ਹੈ ਕੀ ਕਹਿਣਾ। ਹੋ ਸਕਦਾ ਹੋ ਸਕਦਾ ਉਹਦੇ ਵਿੱਚ ਸਾਡਾ ਭਲਾ ਹੋਵੇ, ਹੋ ਸਕਦਾ ਕਿ ਉਹਦੇ ਵਿੱਚ ਸਾਡਾ ਨੁਕਸਾਨ ਵੀ ਹੋ ਜਾਵੇ, ਪਰ ਫਿਰ ਵੀ ਅਸੀਂ ਉਹ ਮਾਲਕ ਦਾ ਹੁਕਮ ਸੁਣ ਕੇ ਜਾਂਦੇ ਹਾਂ ਤੇ ਉਹ ਫਿਰ ਸਾਨੂੰ ਮੰਨਣਾ ਵੀ ਪੈਂਦਾ ਤੇ ਅਸੀਂ ਮੰਨਦੇ ਵੀ ਹਾਂ। ਤੇ ਗੁਰੂ ਪਿਆਰਿਓ, ਤਾਂ ਜਗਤ ਪਿਤਾ ਕੁੱਲ ਆਲਮ ਦੇ ਮਾਲਕ ਨੇ, ਸਤਿਗੁਰ ਨੇ, ਤੇ ਜਦੋਂ ਇਹਨਾਂ ਦਾ ਹੁਕਮ ਆਉਂਦਾ ਹੈ ਤਾਂ ਉਹ ਸਾਡੇ ਨਾਮ ਹੁੰਦਾ ਹੈ। ਇਸ ਕਰਕੇ ਇਹ ਵੀ ਹੁਕਮਨਾਮਾ ਸਾਹਿਬ ਸੁਣ ਕੇ ਜਾਇਆ ਕਰੀਏ ਕਿ ਸਤਿਗੁਰ ਕੀ ਸਮਝਾਉਣਾ ਕਰਦੇ ਨੇ। ਸੋ ਇਹ ਹੈ ਹੁਕਮਨਾਮਾ ਸਾਹਿਬ ਦਾ ਮਤਲਬ।